ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਜਿਹੜੀ ਵੀਡੀਓ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਤੇ ਟਾਈਮ 8:30 ਦਾ ਹੋ ਗਿਆ, ਜੁਝਾਰ ਨੂੰ ਸਕੂਲ ਛੱਡਿਆ ਏ ਤੇ ਵਾਹਿਗੁਰੂ ਦਾ ਸ਼ੁਕਰ ਆ ਵੀ ਅੱਜ
8:45 ਹੋ ਗਏ, 8:30
ਚਲੋ 8:45 ਲਾ ਲਓ ਭਾਈ, 8:45 ਹੋ ਗਏ। ਹਾਂ ਸੱਚੀ 8:45। ਜਲਦੀ ਜਲਦੀ ਆਪਾਂ ਕੰਮ ਵੀ ਕਰਨਾ ਕਿਉਂਕਿ 8:45 ਹੋ ਗਏ। ਤੇ ਚਾਹ ਪੀ ਲਓ, ਠੰਡ ਬਹੁਤ ਜ਼ਿਆਦਾ ਆ, ਇੰਨੀ ਜ਼ਿਆਦਾ ਬਾਹਰ ਧੁੰਦ ਗਿਰੀ ਹੋਈ ਆ ਨਾ ਵੀ ਜਿਵੇਂ ਕਹਿੰਦੇ ਹੱਥ ਮਾਰਿਆ ਵੀ ਨਹੀਂ ਦਿਖਦਾ ਹੈਗਾ।
ਗੁੱਡ ਮਾਰਨਿੰਗ ਬੇਟਾ।
ਇੰਨੀ ਜ਼ਿਆਦਾ ਧੁੰਦ ਆ। ਤੇ ਕੱਲ ਤੁਸੀਂ ਦੇਖ ਲਿਆ ਆਪਣੇ ਜੁਝਾਰ ਦੀ ਹਾਲਤ ਕੀ ਸੀਗੀ ਹਨਾ। ਕੱਲ ਪਤਾ ਕੀ ਹੋਇਆ, ਸੰਡੇ ਨੂੰ ਜੁਝਾਰ ਨਾ ਨਹਾ ਕੇ ਉਦਾਂ ਹੀ ਬੈਠ ਗਿਆ। ਉਹਨੂੰ ਮੈਂ ਬਥੇਰਾ ਕਿਹਾ ਭਾਈ ਰਜਾਈ 'ਚ ਬਹਿ ਜਾ, ਰਜਾਈ 'ਚ ਬਹਿ ਜਾ, ਤੁਹਾਨੂੰ ਪਤਾ ਬੱਚੇ ਸੁਣਦੇ ਕਿੱਥੇ ਆ ਹਨਾ। ਉਦਾਂ ਹੀ ਬੈਠ ਕੇ ਪੜ੍ਹੀ ਗਿਆ। ਉਦਾਂ ਵੀ ਨਹੀਂ ਸੀਗਾ ਵੀ ਉਹ ਖੇਡਦਾ ਸੀ ਜਾਂ ਬਿਨਾਂ ਰਜਾਈ ਤੋਂ ਬੈਠਾ ਸੀ, ਉਹ ਪੜ੍ਹਦਾ ਸੀਗਾ ਬੈਠ ਕੇ ਨਾ, ਕਿਉਂਕਿ ਉਹਦੇ ਪੇਪਰ ਸੀ। ਤੇ ਪੇਪਰ ਪੰਜਾਬੀ ਦੇ ਪੇਪਰ ਨੂੰ ਹੀ ਉਹ ਬਿਮਾਰ ਹੋ ਗਿਆ। ਸੋਮਵਾਰ ਨੂੰ ਸਕੂਲੋਂ ਜਦੋਂ ਆਇਆ ਬਿਮਾਰ ਹੋ ਕੇ ਹੀ ਆਇਆ ਹਨਾ। ਘਰੋਂ ਉਹਨੂੰ ਛਿੱਕਾਂ ਜਿਹੀਆਂ ਸੀਗੀਆਂ, ਜ਼ੁਕਾਮ ਜਿਹਾ, ਤੇ ਮੈਂ ਦਵਾਈ ਦੇ ਕੇ ਭੇਜਿਆ ਸੀ ਬਟ ਨਹੀਂ ਠੀਕ ਹੋਇਆ, ਬੁਖਾਰ ਹੋ ਗਿਆ। ਤੇ ਫਿਰ ਕੱਲ ਸਾਇੰਸ ਦਾ ਪੇਪਰ ਸੀ, ਉਹ ਦਿੱਤਾ ਨਹੀਂ ਗਿਆ ਹੈਗਾ। ਬੜਾ ਮੈਨੂੰ ਵੀ ਬਹੁਤ ਜ਼ਿਆਦਾ ਔਖਾ ਲੱਗਿਆ ਹਨਾ ਵੀ ਬੱਚੇ ਨੇ ਇੰਨੀ ਮਿਹਨਤ ਵੀ ਕਰੀ ਹਨਾ ਤੇ ਉੱਪਰੋਂ ਬਿਮਾਰ ਆ। ਫਿਰ ਜੇ ਮੈਂ ਉਹਨੂੰ ਸਕੂਲ ਭੇਜ ਵੀ ਦਿੰਦੀ, ਸਕੂਲੋਂ ਵੀ ਸਾਨੂੰ ਜਦੀ ਜਾ ਕੇ ਲੈ ਕੇ ਆਉਣਾ ਪੈਣਾ ਸੀ ਕਿਉਂਕਿ ਸਕੂਲ ਦੇ ਟਾਈਮ ਮੈਂ ਉਹਨੂੰ ਜਗਾਇਆ ਸੀ ਤੇ ਬਟ ਉਹਨੂੰ ਜਦੀ ਉਲਟੀਆਂ ਉਲਟੀਆਂ ਆ ਗਈਆਂ, ਉਹਦੀ ਹਾਲਤ ਬਹੁਤ ਖਰਾਬ ਸੀਗੀ, ਜ਼ੁਕਾਮ ਸੀਗਾ ਉਹਨੂੰ ਹਨਾ। ਤੇ ਫਿਰ ਉਹਦੇ ਕਰਕੇ ਅਸੀਂ ਉਹਨੂੰ ਘਰੇ ਰੱਖਿਆ ਤੇ ਕੱਲ ਫਿਰ ਉਹਦੇ ਡ੍ਰਿਪ ਵਗੈਰਾ ਲਗਾਈ, ਡਾਕਟਰ ਦੇ ਲੈ ਕੇ ਗਏ ਦੋ ਵਾਰ। ਤੇ ਹੁਣ ਅੱਜ ਡਾਕਟਰ ਨੇ ਵੀ ਦਵਾਈ ਵਧੀਆ ਦਿੱਤੀ, ਉਹਨੂੰ ਦੱਸਿਆ ਵੀ ਭਾਈ ਇਹਦੇ ਪੇਪਰ ਨੇ ਅੱਜ ਮੈਥ ਦਾ ਪੇਪਰ ਆ, ਉਹਦਾ ਫੇਵਰੇਟ ਸਬਜੈਕਟ ਆ ਮੈਥ ਹਨਾ। ਤੇ ਤੁਸੀਂ ਯਕੀਨ ਮੰਨੋ ਕੱਲ ਸ਼ਾਮ ਨੂੰ ਡਾਕਟਰ ਦੇ ਆ ਕੇ ਜਵਾਕ ਪੈਂਦਾ ਹੁੰਦਾ, ਸੌਂਦਾ ਹੁੰਦਾ, ਬਟ ਉਹ ਪਿਆ ਨਹੀਂ, ਸੁੱਤਾ ਨਹੀਂਗਾ। ਤੇ ਉਹ ਪਤਾ ਮੈਨੂੰ ਆਉਂਦੀ ਸਾਰ ਮੈਂ ਬੈਗ ਫੜਾ ਦੇ ਮੰਮੀ, ਬੈਗ ਦੇ ਦੇ ਮੈਨੂੰ, ਬੈਗ ਦੇ ਦੇ, ਉਹ ਨਾ ਐਂ ਕਹੀ ਗਿਆ ਮੰਮੀ ਮੈਨੂੰ ਬੈਗ ਫੜਾ ਦੇ।
ਚੱਲੇ ਰੱਖੋ। ਨਿਆਣੇ ਟੇਕਦੇ ਨਹੀਂ ਉੱਥੇ। ਨਿਆਣਾ ਇੱਕ ਵੈਨ ਚੜਦਾ ਸੀ ਨਾ ਤਾਂ ਉਹਦੇ ਕੋਟ ਦੀ ਜਿੱਪਾਂ ਲਾਈਆਂ ਹੋਈਆਂ, ਬਟਨ ਹੈ ਨਾ ਉਹਦੇ ਸਵਾਟਰ ਪਾਇਆ ਹੈ, ਐ ਨੱਚੇ।
ਆਪਣੇ ਵਾਲਾ ਕਿਹੜਾ ਲਾਉਂਦਾ ਸੀ। ਹਾਂ
ਮੈਂ ਇਹਨੂੰ ਕਿਹਾ, ਮੈਂ ਜਿੱਦਣ ਲੱਗੀ ਠੰਡ ਫੇਰ ਦੇਖੀ ਇਹਦਾ ਕਿਵੇਂ ਪੈਣਾ
ਫੇਰ ਦੇਖੀ, ਮੈਂ ਤਾਂ ਆਪ ਕੱਲ ਕਹਿੰਦੀ ਸੀਗੀ ਮੈਂ ਜੁਝਾਰ ਨੇ ਹੁਣ ਠੰਡ ਨਹੀਂ, ਮੈਂ ਕਿਹਾ ਮੈਂ ਉਹਨੂੰ ਕੱਲ ਦੀ ਕਹੀ ਮੈਂ ਹੁਣ ਕਿੱਥੇ ਬੈਠਾ, ਹੁਣ ਵੀ ਤਾਂ ਰਜਾਈ 'ਚ ਬੈਠਾ ਹਨਾ।
ਆਇਆ। ਹੁਣ ਦੇਖ ਲੈ ਭੰਗੜੇ ਪਾਉਂਦਾ।
ਤੇ ਠੰਡ ਬਾਹਲੀ ਜ਼ਿਆਦੇ ਆ ਭਾਈ, ਆਪਦਾ ਖਿਆਲ ਰੱਖੋ। ਇਹ ਪਹਿਲਾਂ ਤਾਂ ਸੁੱਕੀ ਜਿਹੀ ਠੰਡ ਪੈਂਦੀ ਸੀ, ਅੱਜ ਹੁਣ ਜੇ ਨੂੰ ਮੈਂ ਕਿਹਾ ਧੁੰਦ ਪੈਂਦੀ ਆ, ਅੱਜ ਮੈਂ ਕਿਹਾ ਧੁੰਦ ਪੈ ਗਈ, ਕਹਿੰਦਾ ਹਾਏ ਮੰਮੀ ਧੁੰਦ ਪੈ ਗਈ। ਮੈਂ ਤੇਰੇ ਵਰਗਾ ਬਿਨਾਂ ਧੁੰਦ ਤੋਂ ਠੰਡ ਵੀ ਨਹੀਂ ਮੰਨਦਾ, ਮੰਨਦਾ।
ਟਰੈਪ।
ਇਹ ਕੁਦਰਤ ਵੀ ਆਪਦਾ ਰੰਗ ਦਿਖਾਉਂਦੀ ਆ, ਜਿਵੇਂ ਕਹਿੰਦੇ ਉਹੀ ਜਿਵੇਂ ਹੁਣ ਦਸੰਬਰ ਦਾ ਮਹੀਨਾ ਚੱਲਦਾ, ਪੋਹ ਚੱਲਦਾ, ਸਾਰਿਆਂ ਨੂੰ ਪਤਾ ਵੀ ਭਾਈ ਬਾਣੀ ਪੜੋ, ਜਪੋ, ਕਿਉਂਕਿ ਆਪਣੇ ਗੁਰੂ ਜੀ ਨੇ ਪੂਰਾ ਪਰਿਵਾਰ ਵਾਰਿਆ ਆਪਣੇ ਲਈ ਹਨਾ। ਤੇ ਜਿੰਨਾ ਹੋ ਸਕਦਾ ਨਾਮ ਜਪੋ ਹਨਾ, ਵੱਧ ਤੋਂ ਵੱਧ।
ਤੇ ਆਪਣਾ ਤਾਂ ਕਿਸੇ ਨੂੰ ਜਪਾ ਨਹੀਂ ਸਕਦੇ, ਕਹਿ ਸਕਦੇ ਆ ਖੁਦ ਜਪੋ ਹਨਾ, ਕਿਸੇ ਨੂੰ ਕਹਿਣ ਦੀ ਵੀ ਲੋੜ ਨਹੀਂ, ਖੁਦ ਜਪੋ। ਕਿਸੇ ਨੂੰ ਵੀ ਨਹੀਂ ਆਪਾਂ ਇਹ ਨਾ ਕਹੋ ਵੀ ਤੁਸੀਂ ਜਪੋ, ਤੁਸੀਂ ਜਪੋ, ਖੁਦ ਵੀ ਜਪੋ ਹਨਾ।
ਚਲੋ।
ਤੇ ਆਪਦਾ ਜਪ ਲਓ ਆਪਦੇ ਲਈ, ਕਿਉਂਕਿ ਨਾਮ ਜਪਿਆ ਆਪਦੇ ਲਈ ਹੀ ਠੀਕ ਆ, ਕਿਸੇ ਹੋਰ ਲਈ ਉਹ ਨਹੀਂ ਜਾਣਾ। ਜਿੰਨਾ ਹੁੰਦਾ ਬਹਿ ਕੇ ਤੁਰਦੇ ਫਿਰਦੇ ਆਪਾਂ ਆਪਦੇ ਸਾਹਿਬਜ਼ਾਦਿਆਂ ਨੂੰ।
ਜਿੰਨੀ ਪੜ੍ਹਾਈ ਕਰੂ ਬੰਦਾ ਉਹ ਕੋਲ ਰਹਿਣੀ ਆ, ਹੈਂ?
ਹਾਂ।
ਜਿੰਨਾ ਵੀ ਬਾਣੀ ਪੜੂ ਉਹ ਗਿਆਨ ਕੋਲ ਰਹਿਣਾ।
ਉਹ ਕੋਲ ਰਹਿਣਾ। ਇੱਕ ਇਹੀ ਚੀਜ਼ ਹੈ ਜਿਹੜੀ ਕੋਈ ਖੋ ਨਹੀਂ ਸਕਦਾ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਵੀ ਹਨਾ ਫਿਰ।
ਨਹੀਂ ਤਾਂ ਲਟੇਰੇ ਵਾਧੂ।
ਹਾਂ, ਫਿਰ ਜੇ ਇੱਥੇ ਹੁਣ ਸਾਡੇ ਵਰਗੇ ਦੱਸਦੇ ਨੇ, ਫਿਰ ਗਿਆਨ ਵੰਡਣ ਵੀ ਬਹੁਤ ਆਉਂਦੇ ਨੇ। ਮੈਂ ਲਾ ਵੀ ਦਊਂਗੀ ਇੱਥੇ ਮੈਂ ਸਕਰੀਨਸ਼ਾਟ। ਤੇ ਰਾਤ ਮੈਨੂੰ ਇੱਕ ਕਮੈਂਟ ਆਇਆ ਵੀਡੀਓ ਤੇ, ਉਹ ਵਾਲੀ ਵੀਡੀਓ ਤੇ ਆਇਆ ਜੀ ਤੇ ਇਹਨਾਂ ਨੇ ਦੱਸਿਆ ਸੀ, ਮੇਰਾ ਭਰਾ ਕਹਿੰਦਾ ਸੀਗਾ ਵੀ ਭੁੱਖਾ ਮਰੇਗਾ। ਉਹ ਵੀਡੀਓ ਤੇ ਅਖੇ ਬੀਬਾ ਉੱਚਾ ਬੋਲ ਤਾਂ ਤੂੰ ਬੋਲਦੀ ਆ ਹੁਣ, ਜੋ ਹੋ ਗਿਆ ਸੋ ਹੋ ਗਿਆ। ਇਹ ਕਿਵੇਂ ਬਈ ਜੋ ਹੋ ਗਿਆ ਸੋ ਹੋ ਗਿਆ, ਵੀ ਅਸੀਂ ਆਪਦੇ ਅੰਦਰ ਗੋਲਾ ਲੱਭਣ ਆ ਕੇ ਬਿਮਾਰ ਹੋ ਜਾਈਏ।
ਆ ਜਿਹੜਾ ਦਰਵਾਜ਼ਾ ਇੱਥੇ ਮੈਂ ਪੱਲੀ ਲਾ ਕੇ ਰਾਤ ਨੂੰ ਪੋਹ ਦੇ ਮਹੀਨੇ ਪੈਂਦਾ ਰਿਹਾ।
ਆ ਸੁਣ ਲਓ, ਤੁਸੀਂ ਯਕੀਨ ਮੰਨੋ, ਪਹਿਲੀ ਗੱਲ ਮੈਂ ਤੁਹਾਨੂੰ ਦੱਸਦੀ ਆ ਹਨਾ, ਪੋਹ ਦੇ ਮਹੀਨੇ
ਕੋਈ ਦਰਵਾਜ਼ਾ ਨਹੀਂ ਸੀ ਮੇਰੇ, ਕੋਈ ਟਾਕੀ ਨਹੀਂ ਸੀ।
ਕੋਈ ਦਰਵਾਜ਼ਾ, ਅਸੀਂ ਪੱਲੀ ਲਾ ਕੇ ਪੋਹ ਦੇ ਮਹੀਨੇ, ਅਸੀਂ ਪੋਹ ਦੇ ਮਹੀਨੇ ਇੱਧਰ ਆਏ ਸੀ ਇਸ ਘਰ। ਘਰ ਤਾਂ ਸਾਡਾ ਇਹੀ ਸੀ, ਜਾਣੀ ਇਹ ਪਹਿਲਾਂ ਪਸ਼ੂਆਂ ਵਾਲਾ ਹੁੰਦਾ ਸੀ ਤੇ ਉਹ ਸਾਡਾ ਕਮਰਾ ਹੁੰਦਾ ਸੀਗਾ ਜਿੱਥੇ ਉਹ ਆ ਹਨਾ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਾਂ, ਪੋਹ ਦਾ ਮਹੀਨਾ ਸੀ ਜਦੋਂ ਅਸੀਂ ਇੱਧਰ ਆਏ ਹਨਾ, ਤੇ ਜਵਾਕ ਮੇਰਾ ਪਰਮ 5 ਸਾਲ ਦਾ ਸੀ। ਜਦੋਂ ਇਹ ਦਰਵਾਜ਼ਾ ਭੰਨਿਆ, ਕਿੰਨੀਆਂ ਇੱਟਾਂ ਰੋੜੇ, ਹਨੇਰਾ ਹੋ ਗਿਆ, ਕਿਉਂਕਿ 3 ਕੁ ਵਜੇ ਤਾਂ ਇਹਨੂੰ ਭੰਨਣ ਲੱਗੇ, ਘੰਟਾ ਡੇਢ ਘੰਟਾ ਮਿਸਤਰੀਆਂ ਨੂੰ ਭੰਨਣ ਨੂੰ ਲੱਗ ਗਿਆ ਹਨਾ, ਹਨੇਰਾ ਹੋ
ਭੰਨਿਆ ਤਾਂ ਮੈਂ ਹੀ ਤੀ, ਜਾਨ ਬਹੁਤ ਹੀ ਜਦ ਮੇਰੇ 'ਚ।
ਆਓ ਖਨੀ ਤੁਸੀਂ ਭੰਨਿਆ ਸੀ। ਆ ਚਲੋ ਮਿਸਤਰੀ ਤਾਂ ਕਿੱਥੋਂ ਆਏ ਸੀਗੇ।
ਹੁਣ ਤਾਂ ਤੋਰੀਆ ਕੁੱਟ ਕੇ ਮੋਢਾ ਦੁਖਦਾ, ਗੋਡਾ ਦੁਖਦਾ।
ਹਾਂ, ਇਹਨਾਂ ਨੇ ਭੰਨਿਆ ਹਨਾ, ਦਰਵਾਜ਼ਾ ਭੰਨਿਆ।
ਇੱਕ ਉਹ ਫਿਰ ਦਿਹਾੜੀਆ ਲਾਇਆ, ਭੰਨਣਾ ਬਹੁਤ ਔਖਾ।
ਹਾਂ, ਤੇ ਮੈਂ ਤੁਹਾਨੂੰ ਦੱਸਦੀ ਆ, ਮੈਂ ਜਵਾਕ ਤਾਂ ਮੈਂ ਚੱਕ ਕੇ ਅੰਦਰ ਵਾੜਨਾ ਹੀ ਸੀ ਆਪਦਾ, 5 ਸਾਲ ਦਾ ਸੀ ਮੈਂ।
ਚੱਲ ਉਹ ਤਾਂ ਬਹੁਤ ਦੂਰ ਚਲੇ ਗਏ, ਹੁਣ ਦੀ ਉਹ ਦੱਸ ਦੋ, ਹੁਣ ਸਾਡੇ ਨਾਲ ਕਿਵੇਂ ਠੱਗੀ ਵੱਜ ਗਈ?
ਉਹੀ ਤੁਹਾਨੂੰ ਦੱਸਦੀ ਆ।
ਇਹ ਲੋਕਾਂ ਨਾਲ ਵੱਜੇ, ਲੋਕਾਂ ਨੂੰ ਤਾਂ ਪਤਾ ਲੱਗਿਆ।
ਹਾਂ, ਤੁਹਾਡੇ ਨਾਲ ਵੱਜੇ। ਪਹਿਲੀ ਗੱਲ ਤਾਂ ਜਿਹੜੇ ਕਮੈਂਟ ਕਰਦੇ ਹੁੰਦੇ ਨੇ ਉਹ ਠੱਗੀਆਂ ਮਾਰਨ ਹੁੰਦੇ, ਨਾਲੇ ਤੁਹਾਡੀ ਤਾਂ ਆਪਦੀ ਆਈਡੀ ਦਾ ਹੀ ਨਾਂ ਆ ਏਕ ਨੂਰ ਟੀਵੀ ਹਨਾ।
ਆ ਕੇ ਭਾਨੇ ਸਿੱਧੂ ਦੀ ਵੀਡੀਓ, ਭਾਨੇ ਸਿੱਧੂ ਦਾ ਇਤਿਹਾਸ ਵੀ ਝੱਟ ਕਰਨੀ, ਤੇਰੇ ਵਰਗੇ ਥੱਪੜ ਮਾਰਦਾ ਮੈਨੂੰ।
ਤੁਹਾਨੂੰ ਤਾਂ ਵਿਊ ਵੀ ਨਹੀਂ ਆਉਂਦੇ, ਤੁਹਾਨੂੰ ਤਾਂ ਤੁਸੀਂ ਮੇਰੇ ਚੈਨਲ ਤੇ ਪਿੱਛੇ ਜਾ ਕੇ ਦੇਖ ਲਓ, ਪਿੱਛੇ ਜਾ ਕੇ ਦੇਖੋ ਵੀ ਮੈਂ ਕਦੇ ਕਿਸੇ ਦਾ ਨਾਂ ਨਹੀਂ ਸੀ ਲਿਆ। ਜਿੱਦਣ ਮੈਂ ਚੈਨਲ ਬਣਾਇਆ ਸੀ, ਮੈਂ ਆਪਦੇ ਪਰਿਵਾਰ ਨੂੰ ਦੱਸਿਆ, ਆਪਦੀ ਫੈਮਿਲੀ ਨੂੰ ਦੱਸਿਆ, ਆਪਦੇ ਬੱਚਿਆਂ ਨੂੰ ਦੱਸਿਆ। ਉਦੋਂ ਮੇਰੇ ਬੱਚੇ ਬਹੁਤ ਛੋਟੇ ਸੀ ਲੋਕਡਾਊਨ ਦੇ ਵਿੱਚ। ਲੋਕਡਾਊਨ ਤੋਂ ਵੀ ਮੈਂ ਲੋਕਡਾਊਨ ਦੇ ਵਿੱਚ ਲੋਕ ਸਕਸੈਸਫੁਲ ਹੋ ਗਏ ਸੀ YouTube ਤੇ ਆ ਕੇ, ਕਿਉਂਕਿ TikTok ਬੰਦ ਹੋ ਗਈ ਸੀ ਨਾ, Instagram।
ਸਾਨੂੰ।
ਮੈਂ ਤੁਹਾਨੂੰ ਦੱਸਦੀ ਆ ਵੀ ਮੈਂ ਆਪਦੇ ਜਵਾਕ ਨੂੰ ਚੱਕ ਕੇ ਤਾਂ ਅੰਦਰ ਵਾੜਨਾ ਹੀ ਵਾੜਨਾ ਸੀ। 2 ਦਿਨ ਉਹ ਇੱਟਾਂ ਰੋੜੇ ਇੱਥੋਂ ਗਾਹ ਚੱਕ ਨਹੀਂ ਸੀ ਹੋਇਆ। ਇੱਕ ਤਾਂ ਜਿਵੇਂ ਅੱਜ ਧੁੰਦ ਪਈ ਹੋਈ ਆ, ਇੱਕ ਨੇ ਧੁੰਦ ਪਈ ਆ, ਅੱਜ ਤਰੀਕ ਹੈਗੀ ਆ 17 ਦਸੰਬਰ ਆ, ਤੁਸੀਂ ਦੇਖ ਲਓ ਬਾਹਰ ਧੁੰਦ ਪਈ। ਹੁਣ ਮੈਂ ਦਿਖਾ ਵੀ ਦਿੰਨੀ ਆ ਤੁਹਾਨੂੰ ਬਾਹਰ ਧੁੰਦ ਪਈ ਆ। ਦਸੰਬਰ ਦੇ ਮਹੀਨੇ ਧੁੰਦ ਪੈਂਦੀ ਓ ਪੈਂਦੀ ਆ ਹਨਾ।
ਤੇ ਮੈਂ ਆਪਦੇ ਸਹੁਰੇ ਨੂੰ ਵੀ ਫੜ ਕੇ ਬਾਹੋਂ ਰੋੜੀਆਂ ਦੇ ਉੱਪਰ ਦੀ ਬਹਿ ਬਹਿ ਕੇ ਮੈਂ ਬਾਪੂ ਜੀ ਨੂੰ ਕਹਿਣਾ, ਬਾਪੂ ਜੀ ਬੈਠ ਜਾਓ ਤੁਸੀਂ, ਮੈਂ ਹੌਲੀ ਹੌਲੀ ਤੁਹਾਨੂੰ ਲੈ ਕੇ ਜਾਂਦੀ ਹਾਂ। ਮੈਂ ਹੌਲੀ ਹੌਲੀ ਅੰਦਰ ਲੰਘਾਉਣਾ, ਹਨਾ। ਤੇ ਉਹ ਰਾਤ ਤਾਂ ਲੰਘਾਇਆ ਹੀ ਲੰਘਾਇਆ, ਦੂਜੇ ਦਿਨ ਹੌਲੀ ਹੌਲੀ ਕਰਕੇ ਅਸੀਂ ਆਪ ਤਸਲਿਆਂ ਨੇ ਇੱਟਾਂ ਵੱਟੇ ਚੱਕੇ। ਫੇਰ ਮੈਂ ਆਪਦੀ ਸੱਸ, ਮੇਰੀ ਸੱਸ ਦੀ ਦੇਹ ਭਾਰੀ ਸੀਗੀ, ਹਨਾ, ਜਿਹੜੇ ਅਖੀਰਲੇ ਟਾਈਮ 'ਚ ਉਹਨਾਂ ਦੇ ਹੱਕ 'ਚ ਬੋਲ ਗਏ। ਮੇਰੇ ਸੱਸ ਸਹੁਰਾ ਦੋਏ ਅਖੀਰਲੇ ਟਾਈਮ 'ਚ ਉਹਨਾਂ ਦੇ ਹੱਕ 'ਚ ਬੋਲ ਗਏ। ਉਹਨਾਂ ਨੂੰ ਵੀ ਮੈਂ ਫੜ ਕੇ ਆਪ, ਮੈਂ ਉਦੋਂ, ਹੁਣ ਤਾਂ ਮੇਰਾ ਵੀ ਸਰੀਰ ਥੋੜ੍ਹਾ ਜਿਹਾ ਵੱਡਾ ਹੋ ਗਿਆ, ਉਦੋਂ ਤਾਂ ਮੈਂ ਵੀ ਪਤਲੀ ਹੁੰਦੀ ਸੀ ਬਹੁਤ, ਉਮਰ 'ਚ ਵੀ ਛੋਟੀ ਸੀਗੀ ਤੇ ਅਕਲ 'ਚ ਵੀ ਛੋਟੀ ਹੋ ਸੀਗੀ, ਇੰਨੀ ਅਕਲ ਹੈ ਨਹੀਂ ਸੀਗੀ ਉਦੋਂ, ਹਨਾ, ਜਿੰਨੀ ਹੁਣ ਆ ਗਈ। ਵੀ ਹੁਣ ਪਤਾ ਲੱਗਣ ਲੱਗ ਗਿਆ ਵੀ ਸਾਡੇ ਨਾਲ ਇੱਥੇ ਵੀ ਠੱਗੀ ਵੱਜ ਗਈ, ਇੱਥੇ ਵੀ ਹੁਣ ਫੇਰ ਮਾਰਨ ਨੂੰ ਫਿਰਦੇ ਨੇ ਤੇ ਹੁਣ ਫੇਰ ਵੱਜ ਵੀ ਗਈ, ਹਨਾ। ਤੇ ਮੈਂ ਆਪਦੇ ਸੱਸ ਸਹੁਰੇ ਨੂੰ ਦੂਜੀ ਗੱਲ ਅੰਦਰ ਵਾੜਿਆ। ਤੀਜੀ ਗੱਲ ਹੋਰ ਦੱਸਾਂ, ਪੂਰੇ 2 ਮਹੀਨੇ ਠੰਡ ਠੰਡ ਸਾਡੇ ਕੋਲ ਨਾ ਆਪਦਾ ਕਮਰਾ ਸੀ ਭੈਣ, ਸਾਡੇ ਕੋਲ ਤਾਂ ਸੀਗਾ, ਜਿਹੜੇ ਮੇਰੇ ਸੱਸ ਸਹੁਰੇ ਦਾ ਕਮਰਾ ਸੀ ਉਹਦਾ ਦਰਵਾਜ਼ਾ ਸਾਡੇ ਕਮਰੇ ਦੇ ਵਿੱਚ ਸੀ। ਸੱਸ ਸਾਡੀ ਨੇ ਮੇਰੀ ਨੇ, ਉਹ ਤੁਹਾਨੂੰ ਕਮਰਾ ਵੀ ਦਿਖਾ ਦਿੰਨੀ ਆ, ਉੱਥੇ ਮੰਜਾ ਡਾਹ ਕੇ ਸਾਡੇ ਬੈੱਡ ਦੇ ਕੋਲ ਪੈਣਾ ਤੇ ਸਹੁਰਾ ਮੇਰਾ ਦੂਜੇ ਪਾਸੇ ਬੈੱਡ ਦੇ ਮੰਜਾ ਡਾਹ ਕੇ ਪੈਂਦਾ ਹੁੰਦਾ ਸੀ। ਕਿਹੜੀ ਨੂੰਹ ਆ ਜਿਹੜੀ ਆਪਦੇ ਸੱਸ ਸਹੁਰੇ ਦੇ ਨਾਲ ਅੰਦਰ ਪੈ ਜੂਗੀ? ਮੈਂ ਪਈ ਆਂ, ਪੂਰੇ ਕੈ ਮਹੀਨੇ ਪਏ ਆ, ਦੱਸ ਦੇ ਤੁਸੀਂ, ਦੱਸ ਦਿਓ।
ਇੱਕ ਸਾਲ ਇੱਕ।
ਮੇਰਾ ਤਾਂ ਹਾਲੇ ਤੁਹਾਨੂੰ ਲੱਗਦਾ ਹੋਊਗਾ, ਮੈਂ ਲੋਕ ਕਹਿ ਵੀ ਦਿੰਦੇ ਨੇ ਆ, ਹੁਣ ਕਮੈਂਟ ਵੀ ਆਇਆ ਕਿ ਜਨਾਨੀ ਬਹੁਤ ਤੇਜ਼ ਆ, ਬੰਦਾ ਨਰਮ ਆ।
ਅੱਛਾ।
ਆ ਸੁਣ ਲਓ।
ਅੱਛਾ।
ਹਾਂ, ਕਮੈਂਟ ਆਇਆ ਕਿ ਜਨਾਨੀ ਬਹੁਤ ਤੇਜ਼ ਆ, ਬੰਦਾ
ਹੂੰ।
ਤੇਰੇ ਠੀਕ ਆ ਕਦੇ ਮੁੰਡਾ।
ਜਿਹੜਾ ਕੱਟਦਾ ਉਹੀ ਜਾਣਦਾ ਹੈ। ਜੀ ਤੇ ਕਹਿੰਦੇ ਬੀਤਦੀ ਆ, ਮੇਰੇ ਪੋਹ ਦੇ ਮਹੀਨੇ ਮੇਰੇ ਤੇ ਉੱਤੇ ਬੀਤਿਆ ਹੋਇਆ ਹੈ। ਉਹ ਤਾਂ ਗੁਰੂ ਗੋਬਿੰਦ ਸਿੰਘ ਤੇ ਵੀ ਬੀਤਿਆ, ਉਹ ਤਾਂ ਚੱਲ ਆਪ ਮਹਾਰਾਜ ਤੀ, ਪਰਮਾਤਮਾ ਸੀਗੇ, ਮੈਂ ਤਾਂ ਇੱਕ ਆਮ ਜਿਹਾ ਬੰਦਾ ਸੀ ਹੈਂ। ਮੈਂ ਸਭ ਕੁਝ ਦੇਖਿਆ ਹੋਇਆ। ਮੈਂ ਪੋਹ ਦੇ ਮਹੀਨੇ ਨਲਕਾ ਲਾਇਆ ਤੀ ਅੰਦਰ, ਐਂ ਵੀ ਮੈਂ ਤੁਰਦਾ ਸੀ, ਠੰਡ ਵੀ ਮੇਰੇ ਸਰੀਰ ਨੂੰ ਲੱਗ ਗਈ ਸੀਗੀ ਵੀ ਐਂ ਭੂਰੀ ਜਿਹੀ ਚ। ਫੇਰ ਮਨ ਨੇ ਸੋਚਿਆ ਵੀ ਕੋਈ ਨਾ, ਜੇ ਅੱਜ ਇਹ ਤੈਨੂੰ ਛੱਡ ਕੇ ਕਦੇ ਤੇਰੇ ਲਵੇ ਹੋਣਗੇ, ਲਵੇ ਹੋ ਗਏ ਫੇਰ ਦੂਰ ਹੋ ਜਾ। ਅਗਲਾ ਕਹਿੰਦਾ ਠੱਗ ਲਈਏ ਦੁਬਾਰੇ। ਮੈਂ ਦੁਬਾਰੇ ਗੇੜ 'ਚ ਨਹੀਂ ਆਇਆ। ਇੱਕ ਵਾਰ ਗੇੜ 'ਚ ਜਿਹੜਾ ਉਹਨਾਂ ਨੇ ਠੱਗਣਾ ਸੀ ਠੱਗ ਲਿਆ। ਬੰਦਾ ਇੱਕ ਵਾਰ ਠੱਗਿਆ ਜਾਊ, ਦੁਬਾਰੇ ਨਹੀਂ ਠੱਗ ਹੁੰਦਾ।
ਇੱਕ ਵਾਰੀ ਦੋ ਵਾਰੀ ਠੱਗ ਲਿਆ, ਹੁਣ ਥੋੜੀ ਆ।
ਹੈ।
ਜਿਹੜੇ ਕਹਿ ਦਿੰਦੇ ਨੇ ਨਾ ਵੀ ਜਨਾਨੀ ਬਹੁਤ ਤੇਜ਼ ਆ, ਜੇ ਮੈਂ ਤੇਜ਼ ਆ, ਮੈਂ ਤੁਹਾਨੂੰ ਦੱਸਾਂ, ਤਾਂ ਇਹ ਜਿਉਂਦਾ ਬੈਠਾ, ਤਾਂ ਮੇਰਾ ਐਡਾ ਵੱਡਾ ਘਰ ਆ ਜਿਹੜਾ ਤੁਸੀਂ ਰੋਜ਼ ਵੀਡੀਓ ਦੇ ਵਿੱਚ ਦੇਖਦੇ ਹੋ, ਤਾਂ ਮੇਰੇ ਦੋ ਬੱਚੇ ਨੇ। ਨਹੀਂ ਅਗਲਾ ਨੂੰਹ ਨੂੰ, ਇੱਕ ਨੂੰਹ ਸਿੱਟੀ ਨਹੀਂ ਤੀ ਨਹਿਰ 'ਚ, ਇੱਕ ਨੂੰਹ ਨਹਿਰ 'ਚ ਸਿੱਟੀ ਸੀ, ਤੁਸੀਂ ਦੇਖ ਲਓ।
ਆਹੋ, ਸਿੱਟੀ ਆ।
ਜੇ ਮੈਂ ਭੋਲੀ ਭੰਡਾਰੀ ਹੁੰਦੀ ਜਾਂ ਮੈਂ ਵੀ ਬਹੁਤ ਬਹੁਤ ਕੁਛ ਸਹਿਆ ਸਹੁਰੇ ਪਰਿਵਾਰ 'ਚ ਆ ਕੇ, ਬਹੁਤ ਕੁਛ, ਕੱਪੜੇ ਸਾਰੀ ਸਾਰੀ ਦਿਹਾੜੀ ਧੋਈ ਜਾਣੇ ਹੈ। ਆਖੇ ਮੈਂ ਚੂੜਾ ਪਾਇਆ, ਗਰਮੀ ਆ, ਚੂੜਾ ਲਾਹ ਦੇ, ਕਿਉਂਕਿ ਪਤਾ ਸੀ ਵੀ ਚੂੜਾ ਪਾ ਕੇ ਕੰਮੇ ਨਹੀਂ ਹੋਣਾ।
ਲੱਗਦਾ ਤੇਜ ਦੇ ਆ ਹੈ। 50,000 ਰੁਪਈਆ ਨਾ ਚੋਰੀ ਮੇਰੇ ਤੋਂ ਦੇਤਾ, 40 ਕਿੱਲਿਆਂ ਦੀ ਅਸੀਂ ਖੇਤੀ ਕਰਦੇ ਸੀ।
ਆਹ ਸੁਣ ਲੈ।
ਰੋਜ਼ ਜਾ ਜਾ ਕੇ ਬੰਦੇ ਦੇ 50,000 ਰੁਪਈਆ ਵਾਪਸ ਕਰਾਇਆ।
ਇਹ ਵਿਆਹ ਤੋਂ ਪਹਿਲਾਂ ਦੀ ਇਹ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਨੇ।
ਪਹਿਲਾਂ ਦੀਆਂ ਗੱਲਾਂ ਨੇ।
ਇਹ ਖੇਤੀ
ਵਿਚੋਲਣ ਦੀ ਵੀ ਜਿਹੜੀ ਉਹਦਾ ਇੱਕ ਠੀਕ ਆ, ਬੰਦਾ ਆੜਤੀ ਆ, ਫਿਰ ਵੀ ਸਾਡੀ ਕੁੜੀ ਨੂੰ ਆਹ ਕਰਦੇ ਆਹ ਕਰਦੇ ਤੇ ਮਹਿਲ ਵਰਗਾ ਘਰ ਬਣਾਤਾ ਮੈਂ।
ਚੋਲਣ ਬਣੀ ਜਿਹਨੇ ਮੇਰੇ ਸਾਹਮਣੇ ਮੇਰੇ ਘਰ ਵਾਲੇ ਦੇ ਪਿੱਛੇ ਪੈ ਗਈ ਸੀ ਮੇਰੀ ਵਿਚੋਲਣ, ਕਹਿੰਦੀ ਸਾਡੀ ਕੁੜੀ, ਮੈਂ ਰੋ ਪਈ ਸੀਗੀ ਹੈ ਨਾ, ਮੈਂ ਪੇਕਿਆਂ ਤੋਂ ਅਸੀਂ ਆਉਂਦੇ ਆਉਂਦੇ ਸਕੂਟਰ ਤੇ ਸਾਡੀ ਦੋਨਾਂ ਜਣਿਆਂ ਦੀ ਮਾੜੀ ਮੋਟੀ ਖਹਿਬਾਜੀ ਹੋ ਗਈ, ਅਸੀਂ ਲੜ ਪਏ।
ਹੈ
ਤੇ ਮੈਂ ਇਹ ਨਹੀਂ ਮੈਂ ਕਿਹਾ,
ਅਗਲਾ ਹੱਥ ਦੀ ਖੋਲੂ, ਮੱਥੇ ਦੀ ਨਹੀਂ ਖੋਲ ਸਕਦਾ।
ਮੈਂ ਇਹਨਾਂ ਨੂੰ ਕੁਛ ਨਹੀਂ ਕਿਹਾ ਵੀ ਮੈਂ ਵਿਚੋਲਿਆਂ ਦੇ ਘਰੇ ਜਾਣਾ ਜਾਂ ਮੈਂ ਮੁੜ ਕੇ ਆਪਦੇ ਪੇਕੇ ਜਾਣਾ ਜਾਂ ਮੈਂ ਕਿੱਥੇ ਜਾਣਾ, ਮੈਂ ਕੁਛ ਨਹੀਂ ਬੋਲੀ। ਮੈਂ ਰੋਈ ਗਈ ਹੈ ਨਾ ਸਕੂਟਰ ਤੇ ਬੈਠੀ, ਕੁਛ ਨਹੀਂ ਬੋਲੀ। ਤੇ ਰਸਤੇ 'ਚ ਸਾਡੇ ਵਿਚੋਲਿਆਂ ਦਾ ਘਰ ਪੈਂਦਾ, ਇਹਨਾਂ ਨੇ ਵਾੜਿਆ ਸਕੂਟਰ। ਇਹਨਾਂ ਨੂੰ ਤਾਂ ਸ਼ਾਇਦ ਪਤਾ ਨਹੀਂ ਇਹਨਾਂ ਨੂੰ ਵੀ ਕੀ ਲੱਗਿਆ ਹੋਣਾ, ਕੀ ਸੋਚ ਕੇ ਇਹਨਾਂ ਨੇ ਸਕੂਟਰ ਵਿਚੋਲਿਆਂ ਦੇ ਘਰੇ ਵਾੜ ਲਿਆ, ਤੇ ਲੱਗਿਆ ਹੋਣਾ ਵੀ ਮੈਂ ਵਿਚੋਲਣ ਕੁਛ ਕਹਿਤਾ ਲਾ ਦੂੰਗਾ ਵੀ ਇਹ ਰੋਂਦੀ ਆ ਹਨਾ। ਤੇ ਜਦੋਂ ਮੈਨੂੰ ਰੋਂਦੀ ਨੂੰ ਆਂਟੀ ਨੇ ਦੇਖਿਆ, ਬੱਲੇ ਬੱਲੇ ਬਈ, ਆਂਟੀ ਨੇ ਇਹਨਾਂ ਦੀ ਰੇਲ ਬਣਾਈ। ਕਹਿੰਦੀ ਮੇਰੀ ਕੁੜੀ ਰਵਾਈ ਤਾਂ ਰਵਾਈ ਕਿਵੇਂ ਹੈ, ਤੂੰ ਕੌਣ ਸਾਡੀ ਕੁੜੀ ਨੂੰ ਰਵਾਉਣ ਵਾਲਾ, ਮੇਰੀ ਕੁੜੀ ਦੀ ਅੱਖ 'ਚ ਹੰਝ ਕਿਵੇਂ ਆਈ? ਵੀ ਇਹ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ ਵੀ ਮੈਂ ਇੰਨਾ ਕੁ ਗੱਲ ਕਹਿ ਬੈਠੇ ਆ ਵੀ ਇਹ ਰੋ ਪਈ ਹਨਾ। ਕਹਿੰਦੇ ਅੱਜ ਤੋਂ ਬਾਅਦ ਨਹੀਂ ਕਹਿਣਾ ਹੈਗਾ ਵੀ ਮੈਂ ਤੈਨੂੰ ਸਾਕ ਕਰਾਇਆ, ਤੇਰੇ ਕਰਕੇ ਕਰਾਇਆ, ਤੇਰੇ ਟੱਬਰ ਕਰਕੇ, ਤੇਰੀ ਮਾਂ ਕਰਕੇ, ਤੇਰੀਆਂ ਭਰਜਾਈਆਂ ਕਰਕੇ, ਤੇਰੇ ਭਾਈਆਂ ਕਰਕੇ ਸਾਕ ਕਰਾਇਆ। ਜੇ ਤੈਨੂੰ ਸਾਕ ਕਰਾਇਆ ਤਾਂ ਤੈਨੂੰ ਇਹ ਕਰਾਇਆ, ਸਾਡੀ ਕੁੜੀ ਤੇਰੇ ਨਾਲ ਨਿਭਾਊਗੀ, ਨਿਭਾ ਵੀ ਰਹੀ ਆ ਮੈਂ। ਮੈਂ ਗਰੀਬੀ 'ਚ ਵੀ ਸਾਥ ਦਿੱਤਾ, ਪੁੱਛ ਲਓ ਆ ਬੰਦੇ ਨੂੰ। ਕਦੇ ਦੁਕਾਨ ਤੇ ਜਾ ਕੇ ਅਸੀਂ ਹੁਣ ਤਾਂ ਮੈਂ ਆਪ ਕਮਾਉਣੀ ਆ। ਹੁਣ ਦੀ ਉਹ ਗੱਲ ਆ ਜਿੱਦਣ ਹੁਣ ਕੱਪੜੇ ਲੈਣ ਗਏ ਸੀ ਆਪਾਂ, ਗਏ ਨਹੀਂ ਸੀ ਉਹ ਨਵੀਂ ਦੁਕਾਨ ਤੇ ਕੱਪੜੇ ਲੈਣ ਗਏ ਅਸੀਂ, ਉੱਥੇ ਇੱਕ ਕਪਲ ਆਏ, ਕਪਲ ਵੀ ਨਹੀਂ ਸੀਗੇ, ਚਲੋ ਉਹਨਾਂ ਦੇ ਬੱਚਾ ਤਾਂ ਹੋਊਗਾ ਹੀ ਹਨਾ।
ਆਹੋ,
ਤੇ ਉਹ ਮੀਆਂ ਬੀਬੀ ਆਏ ਤੇ ਆ ਕੇ ਉਹ ਕਹਿੰਦੀ ਉਹ ਕਿੰਨੇ ਹਜ਼ਾਰ ਦਾ ਸੂਟ ਸੀ? 8000 ਦਾ।
2200 ਦਾ ਪਤਾ ਨਹੀਂ,
ਨਹੀਂ ਪਤਾ, ਇੱਕ 8000 ਦਾ ਦੇਖਿਆ ਸੀ ਉਹਨਾਂ ਨੇ, ਇੱਕ 2200 ਦਾ ਦੇਖ, ਹਾਂ ਇੱਕ 2200 ਵਾਲਾ ਸੀ।
ਇੱਕ 2200 ਵਾਲਾ ਸੀ।
ਤੇ ਪਹਿਲਾਂ ਤਾਂ ਕਢਾ ਲਿਆ ਬੰਦੇ ਨੇ, ਬੰਦਾ ਤਾਂ ਜਾ ਕੇ ਪਹਿਲਾਂ ਵਧੀਆ ਹੀ ਸੂਟ ਕਢਾਉਂਦਾ, ਤੇ ਕਢਾਇਆ ਤੇ ਕਢਾ ਕੇ ਭਾਈ ਉਹ ਕਹਿੰਦੀ ਮੈਂ ਤਾਂ ਆਹੀ ਲੈਣਾ 8000 ਵਾਲਾ। ਤਾਂ ਚੱਲ ਬੰਦੇ ਨੇ ਕਹਿਤਾ ਵੀ ਆਪਣਾ ਬਜਟ ਤੋਂ ਉੱਪਰ, 2200 ਵਾਲਾ, 2200 ਵਾਲੇ ਤੇ ਫਿਰ ਬੰਦਾ ਅੜ ਗਿਆ, ਕਹਿੰਦਾ ਨਹੀਂ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ, ਤੂੰ ਸਮਝ। ਮੈਨੂੰ ਵੀ ਨਹੀਂ ਪਤਾ ਲੱਗਿਆ, ਮੈਂ ਆਪ ਦੇ ਪੈਸੇ ਹਿਸਾਬ ਕਿਤਾਬ ਕਰਨ ਲੱਗੀ ਦੁਕਾਨ ਵਾਲੇ ਨਾਲ ਆਪ ਦੇ ਕੱਪੜੇ ਲੈ ਕੇ। ਮੈਂ ਕਦੇ 500 700 ਤੋਂ ਵੱਧ ਸੂਟ ਨਹੀਂ ਲਿਆ। ਮੈਨੂੰ ਇਹਨਾਂ ਨੇ ਦੱਸਿਆ, ਕਹਿੰਦੇ, ਮੈਂ ਕਿਹਾ ਆਹ ਕੌਣ ਆ ਵੀ ਇਹ ਕਾਹਤੇ ਹੱਕ ਮਾਰਦਾ? ਕਹਿੰਦੇ ਉਹੀ ਨੇ ਜਿਹੜੇ ਅੰਦਰ 2200 ਦੇ ਸੂਟ ਤੇ ਅੜੀ ਹੋਈ ਸੀ। ਰੁੱਸ ਕੇ ਜਨਾਨੀ 10 ਦੁਕਾਨਾਂ ਲੰਘ ਗਈ, ਆ ਬੰਦਾ ਮੂੰਹ ਤੇ ਬੈਠਾ। ਮੈਂ ਹੁਣ ਵੀ ਸੂਟ ਲੈ ਕੇ ਰਾਜੀ ਨਹੀਂ ਵੀ ਨਾ।
ਐ ਤਾਂ 5-5 ਸਾਲ ਕੱਪੜਾ ਨਹੀਂ ਸਮਾਇਆ। ਇਹ ਢਿੱਡ ਬੰਨ ਕੇ ਹੀ ਮਕਾਨ ਬਣਦਾ, ਢਿੱਡ ਬੰਨ ਕੇ ਹੀ ਘਰ ਜੁੜਦਾ, ਢਿੱਡ ਬੰਨ ਕੇ ਹੀ ਨਿਆਣੇ ਪੜ੍ਹਾ ਹੁੰਦੇ ਨੇ।
ਆਹ ਸੁਣ ਲਓ,
ਆਪਦਾ ਐਸ, ਆਪਦੀ ਆਰਾਮਦਾਰੀ, ਆਪਦਾ ਸਭ ਕੁਝ ਛੱਡਣਾ ਪੈਂਦਾ।
ਜੇ ਮੈਂ ਤੇਜ਼ ਆ ਤਾਂ ਇਹਨੂੰ ਤੇਜ਼ ਲੱਗਣੀ ਚਾਹੀਦੀ ਆ, ਤੁਹਾਨੂੰ ਮੇਰੇ ਤੱਕ ਕੋਈ ਮਤਲਬ ਨਹੀਂ।
ਹੈਂ? ਅੱਡ ਹੋ ਗਿਆ ਮੈਂ, ਚੱਲ ਟਰੈਕਟਰ ਰੱਖ ਲਿਆ। ਦਿਲ ਨੂੰ ਹਰੇ ਜਿਹੜੇ ਬੰਦੇ ਨੇ ਚੀਜ਼ ਹੱਥ ਨਾਲ ਬਣਾਈ ਹੁੰਦੀ ਆ, 40 ਕਿੱਲਿਆਂ ਦੀਆਂ ਵੱਟਾਂ ਖੁਰਚ ਕੇ ਸਾਂਝੀਆਂ ਵਾਂਗੂ ਕੰਮ ਕੀਤਾ ਹੁੰਦਾ, ਉਹ ਬੰਦੇ ਦੇ ਹੱਥੋਂ ਵੀ ਸਭ ਕੁਝ ਖੁੱਸ ਜਵੇ, ਫਿਰ ਇੰਨਾ ਸ਼ੁਕਰ ਕਰੋ ਮੈਂ ਮਹਾਰਾਜ ਦਾ ਵੀ ਮੇਰੇ ਤੇ ਮਿਹਰ ਆ, ਮੈਂ ਜਿਉਂਦਾ ਬੈਠਾ। ਮੈਂ ਪੈਲ ਚਲਿਆ ਗਿਆ ਸਰਕਾਰੀ ਹਸਪਤਾਲ 'ਚ, ਇੰਨਾ ਪੈਸਾ ਨਹੀਂ ਸੀ ਸਾਡੇ ਕੋਲ ਵੀ ਤਕੜੇ ਡਾਕਟਰ ਨੂੰ ਦਿਖਾ ਸਕੀਏ। ਉਹ ਕਹਿੰਦਾ, ਕਾਕਾ ਤੇਰੇ ਦਿਲ ਦੀ ਧੜਕਣ ਵੱਧਦੀ ਆ। ਮੈਂ ਕਿਹਾ ਜੀ ਇਹ ਕਿੰਨਾ ਟਾਈਮ ਦਵਾਈ ਖਾਣੀ ਪਊ? ਹੈਂ? ਉਹ ਕਹਿੰਦਾ ਵੀ ਤੈਨੂੰ ਸਾਲ ਦਵਾਈ ਖਾਣੀ ਪਊ। ਮੈਂ ਕਿਹਾ ਚੱਲ ਕੋਈ ਨਾ, ਠੀਕ ਆ ਜੀ। ਮੈਂ ਦੋ ਕੁ ਵਾਰ ਦਵਾਈ ਲਿਆਇਆ, ਕੰਮ ਲੱਗ ਗਏ। ਹੈਂ, ਬਾਕੀ ਮਹਾਰਾਜ ਹੈਗਾ ਨਾਲ, ਬਾਕੀ ਭੈਣ ਭਾਈ ਹੈਗੇ, ਚੰਗੇ ਵੀ ਹੈਗੇ, ਮਾੜੇ ਵੀ ਹੈਗੇ। ਅੱਜ ਤੱਕ ਜਿੰਨੇ ਮਿਲੇ ਨੇ ਚੰਗਿਆਂ ਨੇ ਰਾਏ ਦਿੱਤੀ ਆ, ਮਾੜਾ ਕਿਸੇ ਨੇ ਨਹੀਂ ਕਿਹਾ। ਹੁਣ ਵੀ ਮੈਨੂੰ ਇੱਕ ਬੰਦੇ ਨੇ ਕਿਹਾ ਸੀ, ਮੈਂ ਤੈਨੂੰ ਪਾਣੀ ਦੇ ਦੂੰ, ਤੂੰ ਜੀਰੀ ਲਾ ਲਾ। ਮੈਂ ਤਾਂ ਇੱਕ ਤੁਪਕਾ ਪਾਣੀ ਦਾ ਨਹੀਂ ਲਿੱਤਾ, ਮੈਂ ਆਪਦਾ ਸਾਰਾ ਜਨਰੇਟਰ ਨਾਲ ਕੀਤਾ। ਜੇ ਆਪਾਂ ਕਿਸੇ ਨੂੰ ਕਹੇ, ਹੌਸਲਾ ਹੀ ਬੜਾ ਹੁੰਦਾ।
ਲੋਕ ਹੌਸਲਾ ਹੀ ਦਿੰਦੇ ਹੁੰਦੇ ਨੇ, ਤੁਹਾਨੂੰ ਮਟੀਰੀਅਲ ਨਹੀਂ ਦੇਣਗੇ।
ਹੈਂ? ਜਦ ਆਪਾਂ ਇੱਕ ਟੁੱਟ ਗਿਆ ਬੰਦਾ, ਟੁੱਟ ਕੇ ਖੜਾ ਕਰਨਾ ਬਹੁਤ ਔਖਾ।
ਸਿਰਫ ਔਰ ਸਿਰਫ ਸਾਨੂੰ ਹੁਣ ਇੱਕ ਬੰਦੇ ਨੇ ਸਾਨੂੰ ਹੌਸਲਾ ਦਿੱਤਾ ਤਾਂ ਇਹਨਾਂ ਨੇ ਝੋਨਾ ਲਾਤਾ। ਤੇ ਉਦੋਂ ਤੇ ਜੀ
ਫੇਰ ਮੈਂ ਕਿਹਾ ਚੱਲ ਬਾਕੀ ਪਰਮਾਤਮਾ ਹੈਗਾ, ਬਾਕੀ ਭੈਣ ਭਾਈ ਹੈਗੇ, ਸਭ ਨੇ ਤੁਸੀਂ ਅਰਦਾਸ ਕੀਤੀ।
ਉਹ ਮੀਂਹ ਪਈ ਗਿਆ।
ਹੈ, ਮੀਂਹ ਪਈ ਗਏ, ਫਸਲਾਂ ਹੋ ਗਈਆਂ, ਚਾਹੇ ਘੱਟ ਹੋ ਗਈਆਂ, ਚਾਹੇ ਵੱਧ ਹੋ ਗਈਆਂ, ਸਭ ਦੇ ਹੀ ਘੱਟ ਹੋਈਆਂ ਨੇ, ਚੱਲ ਤੰਦਰੁਸਤੀ ਚਾਹੀਦੀ।
ਅਸੀਂ ਖੇਤ 'ਚ ਤਾਂ ਨਿਕਲੇ।
ਹੈਂ?
ਜਿਸ ਹਿਸਾਬ ਨਾਲ ਸਾਨੂੰ ਅੰਦਰ ਵਾੜਤਾ ਸੀ, ਅਸੀਂ ਬਾਹਰ ਤਾਂ ਨਿਕਲੇ, ਇਹ ਵੀ ਪੈ ਗਏ ਸੀ ਅੰਦਰ। ਮੈਂ ਇਹਨਾਂ ਨੂੰ ਉੱਠੀ, ਮੈਂ ਕਿਹਾ ਵੀ ਨਹੀਂ, ਮੈਂ ਖੇਤ 'ਚ ਹੈ ਨਹੀਂ ਸੀ, ਵੱਡਾ ਬੇਟਾ ਘਰ ਨਹੀਂ ਸੀ।
ਤੁਸੀਂ ਤਾਂ ਕਮੈਂਟਾਂ 'ਚ ਭੌਂਕਣ ਜਾਣਦੇ ਹੋ, ਭੋਰਾ ਭੋਰਾ ਬਲੂਰ ਵੱਛੀਆਂ ਮੈਂ ਪਾਲੀਆਂ, ਦੋ ਤਿੰਨ ਵੱਛੀਆਂ ਉੱਧਰ ਰਹਿ ਗਈਆਂ, ਇੱਕ ਬੈੜੀ ਉੱਧਰ ਰਹਿ ਗਈ, ਪੱਕੇ 'ਚ ਨਹੀਂ ਤੀ ਖੜਦੀ, ਉਹ ਕੱਚੇ 'ਚ ਖੜਦੀ ਤੀ। ਮੈਂ ਉਹਨੂੰ ਕਹਿ ਕੇ ਮਰ ਗਿਆ, ਭਾਈ ਬੈੜੀ ਕੱਚੇ ਕਰ ਦੋ। ਉਹਨਾਂ ਨੇ ਮੰਨੀ ਨਾ ਗੱਲ, ਜਾਨੂੰ ਬੈੜੀ ਦੇ ਪ੍ਰਾਣ ਨਿਕਲ ਗਏ।
ਹੋਰ ਸਾਡੇ ਬੈੜੀ ਸਾਨੂੰ ਦੇਖ ਦੇਖ ਰੋਇਆ ਕਰੇ।
ਵਰਗੀਆਂ, ਨਿਆਣਾ ਜਿਵੇਂ ਬਿਲਕਦਾ ਹੁੰਦਾ, ਐ ਬਿਲਕਦੀਆਂ ਤੀ, ਤੁਸੀਂ ਗੱਲਾਂ ਕਰ ਦਿੰਦੇ ਹੋ ਆਏਂ ਆਏਂ।
ਉਹ ਉਹਨਾਂ ਦੇ ਹਿੱਸੇ ਆ ਗਈਆਂ ਸੀਗੀਆਂ। ਬਹੁਤ ਵੱਛੀਆਂ ਨੇ ਨਾ, ਜਦੋਂ ਅਸੀਂ ਤੜਕੇ ਧਾਰ ਚੋਣ ਆਉਣਾ।
ਘੱਟੋ ਘੱਟ ਮੈਂ 4-5 ਹਜ਼ਾਰ ਡੰਗਰ ਪਾਲਤਾ ਹੂੰ, ਬੱਧੇ ਹਜੇ।
ਹਾਲੇ ਤੁਸੀਂ
50 ਸਾਲ ਦੀ ਉਮਰ ਹੋ ਗਈ, 12-13 ਸਾਲਾਂ ਦਾ ਕੰਮ ਕਰਦਾ ਸੀ। ਜਿੱਦਣ ਇੱਥੇ ਆ ਖੇਤ ਚ ਆਏ, ਆ ਜੱਟਾਂ ਦੇ ਘਰੇ ਹਰਾ ਨਹੀਂ ਸੀਗਾ, ਹਰ ਹਰ ਦੇ ਵਿੱਚੋਂ ਕੱਖ ਕੱਢ ਕੇ ਤਾਂ ਡੰਗਰਾਂ ਨੂੰ ਪਾਏ। ਹੁਣ ਵੀ ਕਦੇ ਹਿੰਮਤ ਨਹੀਂ ਹਾਰੀ। ਪਰਮਾਤਮਾ ਦੀ
ਨਹੀਂ, ਮੈਨੂੰ ਆਏਂ ਹੈਰਾਨ ਆ ਵੀ ਚਾਰ ਮੁੰਡੇ ਹੋਣ, 15-16 ਕਿੱਲੇ ਜ਼ਮੀਨ ਦੇ ਹੋਣ, ਹੈਂ, ਵੀ ਫੇਰ ਵੀ ਕੰਮ ਨਾ ਕਰਦੇ ਹੋਣ, ਵੀ ਬੜਿਆਂ ਨੇ ਜੋ ਨਸ਼ਾ ਕਰਨਾ ਤੀ ਕਰ ਲਿਆ, ਬੜਿਆਂ ਨੇ ਜੋ ਐਸ਼ ਲੁੱਟਣੀ ਤੀ ਲੁੱਟ ਲਈ, ਸਾਰਾ ਜਿਵੇਂ ਕਹਿੰਦੇ ਜ਼ੁਲਮ ਇਹਦੇ ਤੇ ਢਾਤਾ। ਉਹ ਫਿਰ ਮਾਂ ਨੇ ਇਹਦੇ ਤੇ ਹੀ ਸ਼ਿਕੰਜਾ ਕੱਸ ਲਿਆ ਵੀ ਇਹ ਮੇਰਾ ਪੁੱਤ ਮੇਰੇ ਹੱਥੋਂ ਨਾ ਨਿਕਲ ਜੇ, ਇਹ ਮੇਰਾ ਪੁੱਤ ਨਸ਼ਿਆਂ ਨੂੰ ਨਾ ਲੱਗ ਜੇ। ਇਹਨੂੰ ਕੰਮ 'ਚ ਧੋਤਾ, ਕੰਮ 'ਚ ਐਸਾ ਧੋਇਆ, ਐਸਾ ਧੋਇਆ ਵੀ ਜਿਵੇਂ ਕਹਿੰਦੇ ਪੂਰਾ ਹੀ ਸਾਰੇ ਨਿਚੋੜ ਕੱਢ ਲਿਆ ਇਹਤੋਂ।
ਜਿਵੇਂ ਪਿੰਡ ਦਾ ਥਾਂ ਵੇਚਤਾ 25-30 ਹਜ਼ਾਰ ਦਾ ਹੈ। ਉਹ ਬੜਾ ਭਾਈ ਮੇਰਾ ਪਊਏ ਅਧੀਏ ਕੇ ਸਭ ਪੈਸੇ ਖਾ ਗਿਆ। ਕਦੇ ਪਊਆ ਪੀ ਕੇ ਉੱਥੇ ਸੱਟਦਾ, ਕਦੇ ਉੱਥੇ ਸੱਟਦਾ।
ਲਾ ਸੁਣ।
ਜਿਹੜਾ ਸਾਰਿਆਂ ਤੋਂ ਬੜਾ ਹੁੰਦਾ, ਉਹਦੀ ਜ਼ਿੰਮੇਵਾਰੀ ਹੁੰਦੀ ਆ।
ਹਾਂ, ਟੱਬਰ ਨੂੰ ਪਰੁੰਨ ਕੇ ਰੱਖਣ ਦੀ।
ਪਰ ਉਹਨੇ ਕੇ ਰੱਖਣਾ। ਕਹਿੰਦੇ ਬਾਹਰਲਾ ਬਣਾਉਂਦੇ ਸੀ, ਕਹਿੰਦਾ ਜੇ ਮੈਂ ਬਾਹਰ ਚਲਿਆ ਗਿਆ, ਮੈਨੂੰ ਛੋਟਿਆਂ ਦਾ ਕਰਨਾ ਪੈ ਜੂ। ਕੋਈ ਕਿਸੇ ਦਾ ਨਹੀਂ ਕਰਦਾ, ਮਹਾਰਾਜ ਕਰਦਾ, ਪਰਮਾਤਮਾ ਕਰਦਾ, ਉਹਨੇ ਹੀ ਖੜਨਾ। ਕੋਈ ਕਾਰਜ ਕਰੀਏ, ਕੋਈ ਦੁੱਖ ਦਾ ਹੋਵੇ, ਮਹਾਰਾਜ ਹੀ ਕਰਦਾ। ਕੋਈ ਕਹੇ, ਬੰਦਾ ਕਹੇ ਵੀ ਮੈਂ ਕਰਦਾ, ਮੈਂ ਵੀ ਨਹੀਂ ਕਰਦਾ ਹੈਗਾ।
ਕੋਈ ਕਿਸੇ ਦਾ ਕੋਈ ਕਿਸੇ ਦਾ ਨਹੀਂ ਹੈਗਾ ਕੋਈ। ਹਾਂ, ਮੈਂ ਹੁਣੇ ਸਟੇਟਸ ਦੇਖਿਆ ਲਾਇਆ।
ਹੁਣ ਗੁਰੂ ਘਰ ਲੰਗਰ ਪੱਕਦਾ ਰੋਜ਼, ਉਹ ਆਪਾਂ ਨਹੀਂ ਪਕਾਉਂਦੇ, ਉਹ ਮਹਾਰਾਜ ਆਪ ਪਕਾਉਂਦਾ।
ਕੋਈ ਨਹੀਂ ਹੈਗਾ ਉੱਥੇ ਤਾਂ ਮਹਾਰਾਜ ਆਪ ਜੋ ਜੇ।
ਕੋਈ ਨਹੀਂ ਕਿਸੇ ਨੂੰ ਕਹਿੰਦਾ। ਥੋੜਾ ਜਿਹਾ ਸੋਚ ਕੇ ਸਮਝ ਕੇ ਤਾਂ ਕਮੈਂਟ ਕਰਿਆ ਕਰੋ। ਅੱਵਲ ਤਾਂ ਠੱਗੀਆਂ ਠੋਰੀਆਂ ਨਾ ਕਰੋ, ਤਾਂ ਹੀ ਤੁਸੀਂ ਕਮੈਂਟ ਮਾੜੇ ਕਰਦੇ ਹੋ। ਤੁਸੀਂ ਆਪ ਇਹੋ ਜਿਹੇ ਹੋ।
ਨਹੀਂ, ਜੇ ਮੈਂ ਤੇਜ਼ ਆ ਤਾਂ ਮੈਂ ਆਪਦੇ ਬੰਦੇ ਦੇ ਨਾਲ ਆ। ਜੇ ਮੈਂ ਜੋ ਵੀ ਆ, ਮੈਂ ਆਪਦੇ ਬੰਦੇ ਦੇ ਨਾਲ ਤਾਂ ਖੜੀ ਆ, ਮੈਂ ਇਹਦੇ ਨਾਲ ਤਾਂ।
ਇਹ ਸਾਡੀ ਜੋੜੀ ਧੁਰ ਤੋਂ ਬਣ ਕੇ ਆਈ ਆ। ਕਿਸੇ ਬੰਦੇ ਨੇ ਵੀ ਕਿਹਾ ਸੀ, ਕਹਿੰਦਾ ਜੈ ਜੈ ਤੂੰ ਉਹ ਜਿਹੀ ਤੇਰੀ ਘਰ ਵਾਲੀ ਆ। ਮੈਂ ਕਿਹਾ ਅਸੀਂ ਤਾਂ ਇੱਕੋ ਜਿਹੀ ਆ। ਠੀਕ ਆ।
ਕਦੇ ਵੀ ਮੈਂ ਆਪਦੇ ਵਿਚੋਲੇ ਨੂੰ ਨਹੀਂ ਦੱਸਿਆ ਵੀ ਮੈਨੂੰ ਤੰਗ ਕਰਦੇ ਨੇ। ਕਦੇ ਮੈਂ ਆਪਦੇ ਮਾਂ ਪਿਓ ਨੂੰ ਨਹੀਂ ਦੱਸਿਆ ਮੈਨੂੰ ਤੰਗ ਕਰਦੇ ਨੇ। ਕਦੇ ਮੈਂ ਕਿਸੇ ਤੋਂ ਖਰਚਾ ਨਹੀਂ ਮੰਗਿਆ। ਮੈਂ ਆਪਦੇ ਮਾਂ ਪਿਓ ਨੂੰ ਵੀ ਨਹੀਂ ਇਹ ਕਿਹਾ ਵੀ ਅੱਜ ਮੈਂ ਭੁੱਖੀ ਬੈਠੀ ਆ ਜਾਂ ਮੈਂ ਰੱਜੀ ਹੋਈ ਆ। ਮੈਂ ਉਹ ਵੀ ਦਿਨ ਦੇਖੇ ਨੇ। ਮੇਰਾ ਜਵਾਕ, ਮੈਂ ਦੱਸ ਨਹੀਂ ਸਕਦੀ ਅੱਜ ਦੀ ਡੇਟ 'ਚ ਮੇਰੇ ਕਿੰਨੇ ਚੁੱਲ੍ਹੇ ਨੇ, ਬਾਹਰ ਚੁੱਲ੍ਹਾ ਮੇਰੇ ਕੋਲੇ ਹੈ, ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਮੇਰੇ ਕੋਲ ਗੈਸ ਚੁੱਲ੍ਹੇ ਨੇ ਦੋ, ਮੇਰੇ ਕੋਲ ਸਿਲੰਡਰ ਨੇ, ਮੇਰੇ ਕੋਲ ਇੰਡਕਸ਼ਨ ਆ। ਮੈਂ ਅੱਜ ਦੀ ਡੇਟ 'ਚ ਆਪਦੇ ਜਵਾਕ ਨੂੰ ਕੁਛ ਵੀ ਬਣਾ ਕੇ ਦੇ ਦੇਵਾਂ, ਮੀਂਹ ਜਾਵੇ, ਬਾਲ ਜਾਵੇ, ਹੜ੍ਹ ਜਾਵੇ, ਕੁਛ ਜਾਵੇ, ਮੈਂ ਆਪਦੇ ਜਵਾਕ ਨੂੰ ਕੁਛ ਵੀ ਬਣਾ ਕੇ ਦੇ ਸਕਦੀ ਹਾਂ। ਮੀਂਹ ਪੈਂਦਾ ਸੀ, ਸਾਡੇ ਕੋਲ ਸਿਲੰਡਰ ਨਹੀਂ ਸੀਗਾ, ਮੇਰਾ ਜਵਾਕ ਭੁੱਖਾ ਸਕੂਲ ਨੂੰ ਗਿਆ ਸੀ, ਭੁੱਖਾ ਸਕੂਲ ਨੂੰ ਗਿਆ ਸੀ, ਜਦ ਕਿ ਇਹਨੇ ਆਪਦੇ ਹੱਥ ਨਾਲ ਗੋਬਰ ਗੈਸ ਲਾਇਆ ਹੋਇਆ ਸੀ। ਗੋਬਰ ਗੈਸ ਵੀ ਉਹ ਰੱਖ ਗਏ। A to Z ਜਿੰਨੀਆਂ ਚੀਜ਼ਾਂ ਇਕੱਠ 'ਚ ਬਣੀਆਂ ਹੋਈਆਂ ਸੀ, ਸਭ ਕੁਝ ਉਹਨਾਂ ਨੇ ਰੱਖ ਲਿਆ, ਸਭ ਕੁਝ। ਕਹਿਣ ਨੂੰ ਅਗਲਾ ਕਹਿ ਦਿੰਦਾ, ਇਹ ਤਾਂ ਜਿਹਦੇ ਤੇ ਬੀਤੀਆਂ ਨੇ ਉਹਨੂੰ ਪਤਾ। ਮੈਂ ਘੱਟ ਤੋਂ ਘੱਟ 10 ਵਾਰ ਆਪਦਾ ਜਵਾਕ ਭੁੱਖਾ ਸਕੂਲ ਨੂੰ ਭੇਜਿਆ। ਅਸੀਂ ਕਮਾਈ ਕਰ ਕਰਕੇ ਇੱਥੇ ਤੱਕ ਆਏ ਆ। ਤੁਸੀਂ ਕਹਿੰਦੇ ਹੋ ਜਨਾਨੀ ਤੇਜ਼ ਆ, ਜਨਾਨੀ ਤੇਜ਼ ਆ। ਜਨਾਨੀ ਨੇ ਟੋਟਲ ਕੰਮ ਕਰਿਆ। ਜਿੱਡਾ ਸਨੇਰ ਹੁਣ ਮੈਂ ਤੁਹਾਨੂੰ ਬਾਹਰ ਵੀਡੀਓ 'ਚ ਦਿਖਾ ਦੂੰ, ਜਿੱਡਾ ਸਨੇਰ ਪਿਆ ਨਾ, ਆ ਬੰਦੇ ਨੂੰ ਪਤਾ ਵੀ ਮੇਰੀ ਜਨਾਨੀ ਕੱਲੀਓ ਪੱਥ ਦਿੰਦੀ ਆ। ਜਦ ਕਿ ਮੈਂ ਕਦੇ ਗੋਹੇ ਨੂੰ ਹੱਥ ਨਹੀਂ ਸੀ ਲਾਇਆ ਕੁਮਾਰੀ ਹੁੰਦੀ ਨੇ। ਮੇਰੇ ਹਾਣ ਦੀਆਂ ਇਹਦੀਆਂ ਭਤੀਜੀਆਂ ਸੀ, ਕਦੇ ਕਮਰੇ 'ਚੋਂ ਬਾਹਰ ਨਿਕਲ ਕੇ ਗਲਾਸ ਮਾਂਜ ਕੇ ਪਾਣੀ ਵੀ ਨਹੀਂ ਸੀ ਪੀਂਦੀਆਂ।
ਕਾਲੇ ਬੌਲਦ ਵਾਂਗੂ ਮੈਂ ਕਮਾਈ ਕਰੀ, ਫੇਰ ਧੱਕਾ ਮਿਲ ਜਵੇ, ਫੇਰ ਅਗਲਾ ਚੱਲ ਦੁੱਖ ਦੱਸਦਾ। ਅਸੀਂ 4-5 ਸਾਲ ਦਾ ਕਿਸੇ ਦਾ ਨਾਮ ਨਹੀਂ ਲਿੱਤਾ, ਜੇ ਸਾਨੂੰ ਦੁਖੀ ਕਰਦੇ ਤਾਂ ਦੱਸਦੇ ਆ।
ਮੈਂ ਇਹ ਵੀ ਨਹੀਂ ਹੈਗਾ ਵੀ ਮੈਂ ਕਮਜ਼ੋਰ ਘਰੋਂ ਸੀਗੀ, ਵੀ ਮੇਰੇ ਮਾਪੇ ਗਰੀਬ ਸੀ।
ਹੈਂ।
ਮੈਂ ਪੂਰੇ ਵਧੀਆ ਕਹਿੰਦੇ ਕਹਾਉਂਦੇ ਘਰੋਂ ਧੀ ਆ ਮੈਂ, ਇਹ ਨਹੀਂ ਹੈਗਾ ਵੀ ਮੈਂ ਉਹ
ਪਹਿਲਾਂ ਜ਼ਬਾਨਾਂ ਕਰਦੇ ਨੇ, ਬੋਰ ਕਰਾ ਲਾਂਗੇ, ਆਹ ਕਰਾ ਲਾਂਗੇ, ਫਿਰ ਮੁੱਕਰਦੇ ਨੇ, ਫਿਰ ਲੜਨ ਆਉਂਦੇ ਨੇ। ਹੈਂ, ਤੁਹਾਡੇ ਨਾਲ ਇਹ ਧੱਕਾ ਹੋਵੇ ਫਿਰ ਪਤਾ ਲੱਗੇ।
ਫਿਰ ਤੁਹਾਨੂੰ ਪਤਾ ਲੱਗੇ ਵੀ ਹਾਂ ਕਿਵੇਂ ਬੋਲੀਦਾ।
ਹਾਂ, ਕਿਵੇਂ ਬੋਲੀਦਾ।
ਆਖੇ ਜਨਾਨੀ ਤੇਜ਼ ਆ, ਜਨਾਨੀ ਤੇਜ਼ ਆ। ਜੇ ਜਨਾਨੀ ਤੇਜ਼ ਆ ਤਾਂ ਹੀ ਐਡਾ ਘਰ ਆ, ਤਾਂ ਹੀ ਆ ਬੰਦਾ ਜੱਗ ਤੇ ਜਿਉਂਦਾ ਬੈਠਾ ਰੱਖਿਆ ਹੋਇਆ ਮੈਂ। ਹੁਣ ਵੀ ਉਹਨੇ ਮਾਰ ਦੇਣਾ ਸੀ, ਹੁਣ ਵੀ ਉਹ 25 ਉਹਨੂੰ ਅਪ੍ਰੈਲ ਨੂੰ ਮਾਰਨ ਆਈ ਸੀ ਇਹਨੂੰ, ਜੇ ਮੈਂ ਨਾ ਨਾ ਹੁੰਦੀ ਘਰੇ ਨਾ। ਉਹ ਮੈਨੂੰ ਐਂ ਲੱਗਦਾ ਕਿਉਂਕਿ ਅਸੀਂ 24 ਨੂੰ ਵੀ ਘਰ ਨਹੀਂ ਸੀ ਹਨਾ, ਪਰ 23 ਨੂੰ ਵੀ ਘਰ ਨਹੀਂ ਸੀਗੇ, ਅਸੀਂ ਮਾਂ ਪੁੱਤ ਗਏ ਹੋਏ ਸੀ। ਉਹਨਾਂ ਨੂੰ ਐਂ ਲੱਗਿਆ ਵੀ ਇਹ ਇਕੱਲਾ ਘਰ ਆ, ਵੀ ਅੱਜ ਇਹਨੂੰ ਮਾਰ ਦਿੰਨੇ ਆ। ਇਹਨੂੰ ਮਾਰਨੇ ਆਏ ਸੀ ਉਦਣ, ਉਹ
ਮਾਰਨੇ ਆ ਜੀ, ਕਰਨਾ
ਪਾਣੀ
ਮਾਰਨੇ ਆਏ ਸੀ।
ਜੀ।
ਪਾਣੀ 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 ਦਾ ਕੀ ਹੈ?
ਅਸੀਂ ਪਾਣੀ ਦਿੰਨੇ ਆ।
ਹੈਂ, ਇਹ ਤਾਂ ਹੁਣ ਮੈਂ ਚੱਲ ਤੇਲ ਫੂਕ ਲਿਆ, ਪਾਣੀ ਕੱਢ ਲਿਆ। ਇਹ ਤਾਂ ਆਪਣੀ ਆ ਭਾਈ ਕਨ੍ਹਈਆ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦਾ ਸੀ, ਆਪਣੇ ਸਿੱਖਾਂ ਨੂੰ ਵੀ ਪਿਲਾਉਂਦਾ ਸੀ।
ਮੈਂ ਸਭ ਕੁਝ ਭੁੱਲ ਗਈ ਸੀ, ਸਭ ਕੁਝ ਭੁੱਲ ਗਈ ਸੀ।
ਹੈਂ,
ਉਹਨਾਂ ਨੇ ਵਿਆਹ ਵੀ ਕਰੇ ਨੇ, ਉਹਨਾਂ ਨੇ ਸਭ ਕੁਝ ਕਰਿਆ। ਖੁਦ ਇਹਦੇ ਆਪ ਦੇ ਜਿਨ੍ਹਾਂ ਨੇ ਸਾਨੂੰ ਲੁੱਟਿਆ, ਆਪਦੇ ਇਹਨਾਂ ਦੇ ਚਾਰ ਭਤੀਜੇ ਭਤੀਜੀਆਂ ਦੇ ਵਿਆਹ ਹੋਏ, ਚਾਰਾਂ ਦੇ। ਆ ਬੰਦਾ ਮੂੰਹ ਤੇ ਬੈਠਾ, ਜੇ ਇਹਨੂੰ ਮੈਂ ਕਿਹਾ ਵੀ ਚੱਲ ਮੈਨੂੰ ਬਾਜ਼ਾਰ ਲੈ ਕੇ ਜਾ, ਤੇਰੀ ਭਤੀਜੀ ਦਾ ਵਿਆਹ, ਤੇਰੇ ਭਤੀਜੇ ਦਾ ਵਿਆਹ, ਮੈਨੂੰ ਸੂਟ ਲੈ ਕੇ ਦੇ।
ਮੈਂ ਨਹੀਂ ਖਰੀਦਿਆ, ਮੈਂ ਨਹੀਂ ਖਰੀਦਿਆ ਲੀੜੇ, ਅਸੀਂ ਲੀੜੇ ਲੂੜੇ ਖਰੀਦੇ।
ਅਸੀਂ ਨਹੀਂ ਖਰੀਦੇ, ਮੈਨੂੰ ਚਾਅ ਹੀ ਨਹੀਂ ਸੀ ਵੀ ਜਿਹੜੇ ਲਟੇਰੇ ਨੇ। ਇਹਦੀ ਭੈਣ ਇੱਥੇ ਬੈਠੀ ਕਹੀ ਜਾਵੇ ਟੈਂਟ ਲੱਗਦਾ, ਟੈਂਟ ਲੱਗਦਾ। ਮੈਂ ਉਹਨੂੰ ਇੱਕੋ ਗੱਲ ਮੋੜ ਕੇ ਕਹੀ ਵੀ ਜਾਂ ਤਾਂ ਭਾਈ ਇੱਥੇ ਬੈਠ ਕੇ ਉਹਨਾਂ ਦੀ ਸ਼ੋਭਾ ਨਾ ਕਰ, ਜਾਂ ਤੂੰ ਉੱਧਰ ਚਲੀ ਜਾ, ਵੀ ਇਹ ਟੈਂਟ ਸਾਡੇ ਪੈਸਿਆਂ ਦਾ, ਸਾਨੂੰ ਸਾਫ਼-ਸਾਫ਼ ਪਤਾ, ਮੇਰੇ ਕੋਲ ਕਾਗਜ਼ ਪਏ ਨੇ, ਮੇਰੇ ਕੋਲ ਸਭ ਕੁਝ ਪਿਆ ਵੀ ਸਾਡੇ ਪੈਸੇ ਨੇ ਜਿਨ੍ਹਾਂ ਦਾ ਟੈਂਟ ਲੱਗਦਾ। ਮੈਂ ਇਹ ਵੀ ਗੱਲ ਕਹੀ ਤੀ, ਭਾਵੇਂ ਰੋਡ ਤੱਕ ਟੈਂਟ ਲਾ ਦੇਣ, ਪੈਸਾ ਸਾਡਾ ਹੀ ਆ।
ਉਹਦਾ ਚਾਹੇ ਟਾਲਾ ਲਾ ਦੇਣ, ਚਾਹੇ ਗਾਂ ਤੱਕ ਟੈਂਟ ਲਾ ਕੇ ਫੇਰ ਕੀ ਸਹਾ ਕਰਦੇ ਆ, ਫੇਰ ਕਿਹੜਾ ਆਪਦੇ ਪਿੰਡ ਗਈ ਸੀ ਵਿਆਹ ਕੇ ਇੱਥੇ ਬਹਿ ਗਈ ਸੀ।
ਫੇਰ ਕੀ ਕਰ ਲਿਆ ਫੇਰ? ਹਾਂ, ਮੈਂ ਵਿਆਹ ਕੇ ਆਈ ਹਾਂ, ਆਪਦੇ ਆਪਦੇ ਸਹੁਰੇ ਪਰਿਵਾਰ 'ਚ ਵਿਆਹ ਕੇ ਆਈ ਸੀ।
ਹੈਂ,
ਸਾਰਾ ਇਹਦਾ ਸਾਰਾ ਪਰਿਵਾਰ ਮੈਨੂੰ ਵਿਆਹੁਣ ਗਿਆ ਸੀ। ਉਹਦੀ ਆਪਦੀ ਧੀ ਸਹੁਰੇ ਵੀ ਨਹੀਂ ਸੀ ਗਈ, ਆਪਦੇ ਪ੍ਰਾਹੁਣੇ ਦੀ ਮਾਸੀ ਦੇ ਪਿੰਡ ਗਈ ਸੀ ਵਿਆਹ ਕੇ। ਜੇ ਇੰਨੇ ਸੱਚੇ ਸੁਥਰੇ ਸੀ ਨਾ, ਕੁੜੀ ਨੂੰ ਉੱਥੇ ਸਹੁਰੀ ਤੋਰਦੇ। ਉਹ 6-7 ਸਾਲ ਬਾਅਦ ਬਾਹਰੋਂ ਮੁੜ ਕੇ ਆਈ, ਫੇਰ ਕਿਤੇ ਆਪਦੇ ਸਹੁਰੇ ਘਰ ਗਈ ਸੀ। ਇੰਨੇ ਸੱਚੇ ਸੁਥਰੇ ਸੀ ਨਾ ਵੀ ਆਪਦੀ ਕੁੜੀ ਨੂੰ ਵਿਆਹ ਕੇ ਸਹੁਰੇ ਘਰ ਤੋਰਦੇ।
ਉਹ ਕਹਿੰਦੇ ਵੀ ਆਪ ਦੀਆਂ ਕੱਸ ਤੇ ਦੂਏ ਦੀਆਂ ਹੱਥ 'ਚ, ਉਹ ਗੱਲ ਆ।
ਤੁਸੀਂ ਕਹਿ ਦਿੰਦੇ ਹੋ, ਕਹਿਣ ਵਾਲਾ ਕਹਿ ਦਿੰਦਾ।
ਉਹ ਕਹਿ ਦਿੰਦੇ ਆ।
ਇਹ ਮੈਨੂੰ ਪਤਾ ਵੀ ਇਹ ਘਰ ਮੈਂ ਕਿਵੇਂ ਜੋੜਿਆ ਤੇ ਮੇਰੇ ਬੰਦੇ ਨੂੰ ਪਤਾ ਵੀ ਇਹ ਘਰ, ਤੇ ਹੁਣ ਦੂਜਾ ਸਾਡੀ ਔਲਾਦ ਨੂੰ ਪਤਾ। ਜਦੋਂ ਔਲਾਦ ਦੇ ਖੜੇ ਹੋਏ ਕੋਈ ਬਾਪ ਨੂੰ ਕੁੱਟਣ ਆ ਜਾਵੇ ਨਾ, ਉਹ ਛੋਟੀ ਜਿਹੀ ਗੱਲ ਨਹੀਂ ਹੁੰਦੀ ਹੈਗੀ, ਛੋਟੀ ਜਿਹੀ ਗੱਲ ਨਹੀਂ ਹੈਗੀ ਉਹ। ਹੈ ਉਹਨੇ ਮੁੰਡੇ ਨੇ ਆਪਦਾ ਬਾਪ ਤਾਂ ਕੁੱਟ ਲਿਆ, ਮਾਰ ਲਿਆ, ਹੁਣ ਉਹ ਇਹਨੂੰ ਵੀ ਆਉਂਦਾ, ਤੂੰ ਆਪਦੇ ਨੂੰ ਇਹ ਮਾਰ ਲਿਆ ਭਾਈ, ਸਾਡੇ ਵਾਲੇ ਨੂੰ ਤਾਂ ਤੂੰ ਹੱਥ ਵੀ ਨਹੀਂ ਲਾ ਸਕਦਾ। ਕਿਉਂਕਿ ਮੈਂ ਜਦੋਂ ਆਪਣਾ ਜੁਝਾਰ ਛੋਟਾ ਜਿਹਾ ਹੀ ਸੀਗਾ, ਮੇਰੇ ਖਿਆਲ ਨਾਲ ਕੋਈ 5-6 ਮਹੀਨੇ ਦਾ ਸੀ, 2012 ਦੇ ਵਿੱਚ ਇਹ ਗੱਲ ਮੈਂ ਕਹਿਤੀ ਸੀਗੀ।
ਨਹੀਂ ਮੈਂ
ਮੈਂ ਕਿਹਾ ਇਹਦੇ ਲਈ ਤਾਂ ਮੈਂ ਇਕੱਲੀ ਓ ਬਹੁਤ ਆ। ਇਹਨੂੰ ਬੜਾ ਭਾਈ ਇਹਨੂੰ ਇੱਟਾਂ ਮਾਰਨ ਆਇਆ ਸੀ, ਮੈਂ ਕਿਹਾ ਤੂੰ ਮਾਰ ਇੱਟ, ਇਹਦੇ ਲਈ ਤਾਂ ਮੈਂ ਇਕੱਲੀ ਓ ਬਹੁਤ ਆ।
ਮੈਂ ਆਪਦੇ ਬੰਦੇ ਦੇ ਨਾਲ ਖੜੀ ਆ, ਮੈਂ ਕਦੇ ਆਪਦੇ ਬੰਦੇ ਦਾ ਸਾਥ ਨਹੀਂ ਛੱਡਿਆ, ਕਦੇ ਵੀ ਨਹੀਂ ਛੱਡਿਆ। ਮੈਨੂੰ ਬਹੁਤ ਬੰਦੇ ਭੇਜੇ ਇਹਨਾਂ ਨੇ, ਬਹੁਤ ਬੰਦੇ ਭੇਜੇ, ਆਪਣੀ ਵੀਡੀਓ ਲੰਬੀ ਹੋ ਜਾਂਦੀ ਆ। ਬਹੁਤ ਬੰਦੇ ਭੇਜੇ ਸੀ, ਇਹਨਾਂ ਨੇ ਕਿਹਾ ਸੀ ਵੀ ਇਹਨੂੰ ਚੁੱਪ ਕਰਾ ਲਈਏ। ਹੁਣ ਵੀ ਇੱਕੋ ਹੀ ਗੱਲ ਆ, ਜਨਾਨੀ ਬੋਲਦੀ ਆ, ਜਨਾਨੀ। ਜਿੱਦਣ ਮੈਂ ਚੁੱਪ ਕਰ ਗਈ ਨਾ, ਉਦਣ ਤੁਹਾਨੂੰ ਆਹ ਬੰਦੇ ਦੀ ਲਾਸ਼ ਦਿਖੂਗੀ। ਇਹ ਜਿਉਂਦਾ ਜਾਗਦਾ ਨਹੀਂ ਦਿਖੂਗਾ।
ਜਿਹਨੂੰ ਰੱਬ ਰੱਖੇ, ਉਹਨੂੰ ਕੋਈ ਨਹੀਂ ਮਾਰ ਸਕਦਾ।
ਜੇ ਮੈਂ ਇਹਦੇ ਨਾਲ ਰਹਿਨੀ ਆ, ਪੱਠੇ ਵੱਢਣ ਜਾਂਦੇ ਆ, ਕਿਤੇ ਵੀ ਹਰੇਕ ਕੰਮ ਦੇ ਵਿੱਚ ਮੈਂ ਇਹਨਾਂ ਦੇ ਨਾਲ ਹੁੰਨੀ ਓ ਹੁੰਨੀ ਆ। ਹਰੇਕ ਕੰਮ ਮੈਂ ਆਪਦੇ ਬੰਦੇ ਦੇ ਨਾਲ ਕਰਾਉਣੀ ਆ, ਠੀਕ ਆ? ਜੇ ਅਸੀਂ ਉਹ ਕੰਮ ਕਰਦੇ ਆ ਤਾਂ ਸਾਡਾ ਘਰ ਚੱਲਦਾ, ਸਾਨੂੰ ਕੋਈ ਰੋਟੀ ਦੇਣ ਨਹੀਂ ਆਉਂਦਾ। ਜਿਹੜੇ ਕਹਿੰਦੇ ਨੇ ਜਨਾਨੀ ਤੇਜ਼ ਆ ਨਾ, ਤੁਸੀਂ ਸਾਨੂੰ ਰੋਟੀ ਦੇਣ ਨਹੀਂ ਆਉਂਦੇ। ਠੀਕ ਆ।
ਅਗਲਾ ਤਾਂ ਡਾਲਰ ਬੰਦ ਵੰਡ ਕੇ ਕਰਾ ਦਿੰਦਾ ਬੰਦ ਵੀ ਇਹਨਾਂ ਦੇ ਕੰਮ ਵਾਲੇ ਨਾ ਆਵੇ ਕੋਈ।
ਅਸੀਂ ਕੰਮ ਵਾਲੇ ਲਾਏ, ਸਾਡੇ ਕੰਮ ਵਾਲੇ ਵੀ ਹਟਾ ਤੇ, ਆਈਆਂ ਬਾਹਰੋਂ ਆ ਕੇ ਲਾਗੀਆਂ ਤੱਥੀਆਂ ਨੂੰ, ਸਭ ਨੂੰ ਡਾਲਰ ਦੇਤੇ।
ਹੈ
ਜੇ ਹੁਣ ਮੇਰੇ ਵਰਗੀ ਨੇ ਕੰਮ ਕਰਾ ਕੇ ਅਗਲੇ ਨੂੰ 200 ਰੁਪਈਆ ਦਿੱਤਾ, ਅਗਲਾ ਪਤਾ ਲਾਗੀ ਕੀ ਸੁਣਾਉਂਦਾ, ਉਹ ਡਾਲਰ ਦਿੰਦੇ ਨੇ। ਫਿਰ ਮੈਂ ਅਗਲੇ ਨੂੰ ਮੋੜ ਕੇ ਕਿਹਾ, ਭਾਈ ਤੁਸੀਂ ਡਾਲਰ ਹੀ ਲੈ ਲਓ।
ਚਾਚੀ, ਡਾਲਰ ਲਾਵਾਂਗੇ ਗਾਂ ਨੂੰ, ਡਾਲਰ ਅਸੀਂ ਕਿੱਥੋਂ ਲਵਾਈਏ?
ਮੈਂ ਡਾਲਰ ਕਿੱਥੋਂ ਦੇ ਦੂੰ? ਮੇਰੇ ਕੋਲ ਤਾਂ ਭਾਈ, ਮੈਂ ਉਹਨਾਂ ਨੂੰ ਕਿਹਾ ਮੇਰੇ ਕੋਲ ਤਾਂ ਰੁਪਈਆ ਆ, ਮੈਂ ਤਾਂ ਰੁਪਈਆ ਹੀ ਦਊਂ।
ਹੈ
ਵਾਹਿਗੁਰੂ ਮੈਨੂੰ ਡਾਲਰਾਂ ਵਾਲੀ ਕਰ ਦੇਵੇ, ਮੈਂ ਵੀ ਦੇ ਦੂੰ, ਹੈਨਾ? ਮਿਹਨਤ ਅਗਲਾ ਨਾਲੇ ਕਿੰਨੇ ਕੁ ਡਾਲਰ ਦੇ ਤੇ ਦੀ?
ਫੇਰ ਵੀ ਨਹੀਂ ਦੇ ਹੁੰਦੇ।
32 33 ਡਾਲਰ, 32 33 ਡਾਲਰਾਂ ਦੀ ਤੁਸੀਂ ਆਪ ਇੱਥੇ ਅਕਾਊਂਟ ਕਰਕੇ ਦੇਖ ਲਓ 32 33 ਡਾਲਰਾਂ ਦਾ ਕੀ ਬਣਦਾ। ਕਿਉਂਕਿ ਜਿਹੜੇ ਬੰਦੇ ਨੂੰ ਹੁਣ ਇੱਕ ਘਰ 'ਚ ਕੰਮ ਕਰਨ ਵਾਲੇ ਬੰਦੇ ਨੂੰ ਆਪਾਂ ਡਾਲਰ ਦੇ ਦਈਏ ਨਾ, ਫਿਰ ਉਹ ਤਾਂ ਭਾਈ ਗੁਣ ਗਾਊਗਾ ਹੀ ਵੀ ਸਾਨੂੰ ਡਾਲਰ ਦਿੱਤੇ, ਡਾਲਰ ਦਿੱਤੇ।
ਮਿਹਨਤ ਤਾਂ ਉਨੀ ਓ ਬਣੀ ਜਿੰਨੀ ਦੀ।
ਮਿਹਨਤ ਤਾਂ ਓਨੀ ਹੋਈ ਬਣੀ ਸੀ। 32 33 ਡਾਲਰਾਂ ਦਾ ਤੁਸੀਂ ਆਪ ਅਕਾਊਂਟ ਕਰਕੇ ਦੇਖ ਲਿਓ ਇੱਥੇ 32 33 ਡਾਲਰਾਂ ਦਾ ਕੀ ਬਣਿਆ ਹੋਊਗਾ।
ਹਾਂ,
ਹੁਣ ਤਾਂ ਹਾਲੇ ਡਾਲਰ ਦਾ ਰੇਟ ਵੀ ਬਹੁਤ ਆ, ਉਦੋਂ ਤਾਂ ਡਾਲਰ ਦਾ ਰੇਟ ਵੀ ਨਹੀਂ ਸੀਗਾ।
ਜਦ ਤਾਂ ਹੈ ਨਹੀਂ ਤੀ ਰੇਟ।
ਠੀਕ ਆ? ਤੇ ਕਮੈਂਟ ਕਰਨ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਿਆ ਕਰੋ, ਜਾਂ ਤਾਂ ਕਮੈਂਟ ਕਰਿਆ ਨਾ ਕਰੋ, ਠੀਕ ਆ, ਜਾਂ ਤਾਂ ਸਾਡੀ ਵੀਡੀਓ ਨਾ ਦੇਖਿਆ ਕਰੋ ਬਸ।
ਜੇ ਅਸੀਂ ਅੱਕ ਤੋਂ ਕੌੜੇ ਲੱਗਦੇ, ਸਾਡੀ ਵੀਡੀਓ ਨਾ ਦੇਖੋ, ਸਾਨੂੰ ਅਨਸਬਸਕ੍ਰਾਈਬ ਕਰ ਦਿਓ। ਠੀਕ ਆ।
ਹਾਂ, ਤੁਹਾਡੇ ਕੋਲ ਆਪਸ਼ਨ ਹੈਗੀ ਆ, ਮੇਰੇ ਕੋਲ ਵੀ ਫੋਨ ਆ।
ਨਾ ਅਸੀਂ ਤੁਹਾਡੇ ਚੁਭਾਂਗੇ, ਨਾ ਸਾਡੇ ਬੋਲ ਚੁਭਣਗੇ।
ਨਾ ਤੁਹਾਨੂੰ ਤੇਜ਼ ਜਨਾਨੀ ਦੇਖਣ ਨੂੰ ਮਿਲੂਗੀ, ਠੀਕ ਆ?
ਹੈ ਹਾਂ।
ਤੁਸੀਂ ਨਾਟ ਇੰਟਰਸਟ 'ਚ ਸਾਡੀ ਵੀਡੀਓ।